ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਆਪਾਂ ਅੱਜ ਦੇ ਵਲੌਗ ਨੂੰ ਸ਼ੁਰੂ ਕਰਦੇ ਹਾਂ। ਆਪਾਂ ਇੱਧਰ ਨਮਾ ਰਹੇ ਸੀਗੇ ਗਾਵਾਂ ਤੇ ਮੱਝਾਂ। ਮੱਝਾਂ ਦਾ ਆਪਣੀ ਇੱਕੇ ਜੀ ਕੱਟੀ ਉਹ ਹੈ, ਬਾਕੀ ਗਾਵਾਂ ਨੇ। ਤੇ ਇੱਧਰ ਮੈਂ ਦੋ ਦਿਨ ਹੋ ਗਏ ਤੇ ਪਾਪਾ ਤੋਂ ਨਮਾਈਆਂ ਨਹੀਂ ਗਈਆਂ ਸੀ, ਉਹਨਾਂ ਨੂੰ ਕੰਮ ਸੀ ਤੇ ਅੱਜ ਵੀ ਉਹ ਗਏ ਹੋਏ ਸੀਗੇ। ਤੇ ਫਿਰ ਮੈਂ ਕਿਹਾ ਮੈਂ ਹੀ ਨਮਾ ਦਾਂ, ਗਰਮੀ ਹੈ, ਗੋਹੇ ਜਿਹੇ ਨਾਲ ਲਿਬੜੇ ਮੇਰੇ। ਹੁਣ ਗਰਮੀ ਤੇ ਚੱਲ ਫਰਕ ਪੈ ਗਿਆ ਜੀ ਪਹਿਲਾਂ ਨੂੰ ਮੌਸਮ ਦਾ, ਪਰ ਫਿਰ ਵੀ ਮੈਂ ਕਿਹਾ ਚੱਲ ਗਰਮੀ ਹੈ, ਗੋਹੇ ਜਿਹੇ ਨਾਲ ਲਿਬੜੀਆਂ ਪਈਆਂ ਨੇ, ਨਵਾਏ ਦਿੰਦੇ ਹਾਂ। ਨਾਲੇ ਪਾਣੀ ਪਿਆਉਣ ਵਾਲਾ ਸੀਗਾ, ਪਾਣੀ ਪਿਆ ਦਿੰਦੇ ਹਾਂ, ਨਾਲੇ ਇਹਨਾਂ ਨੂੰ ਨਮਾ ਦਿੰਦੇ ਹਾਂ। ਜੋ ਲਿਬੜੇ ਜਿਹੇ ਹੁੰਦੇ ਨੇ ਡੰਗਰ ਜੀ, ਧਾਰ ਚੋਣੀ ਫਿਰ ਔਖੀ ਲੱਗਦੀ ਹੈ। ਪਤਾ ਮੱਝਾਂ ਦਾ ਤਾਂ ਘੱਟ ਲਿਬੜਦੀਆਂ, ਜਿਹੜੇ ਗਾਵਾਂ ਨੇ ਇਹਨਾਂ ਦੇ ਪਿੰਡਾ ਚਿੱਟਾ ਹੁੰਦਾ, ਇਹ ਵੱਧ ਲਿਬੜੀਆਂ ਹੋਈਆਂ ਸ਼ੋਅ ਹੋਈ ਜਾਂਦੀਆਂ ਨੇ ਵੀ ਵੱਧ ਲਿਬੜੀਆਂ ਪਈਆਂ ਨੇ। ਡੰਗਰ ਤਾਂ ਸਾਫ਼ ਸੁਥਰੇ ਜੀ ਵਧੀਆ ਲੱਗਦੇ ਨੇ। ਨਹੀਂ, ਫਰਸ਼ ਵੀ ਸਾਫ਼ ਹੈ ਬਿਲਕੁਲ, ਕੋਈ ਪਾਣੀ ਨਹੀਂ ਖੜਦਾ। ਅਤੇ ਫਿਰ ਵੀ ਪਤਾ ਨਹੀਂ ਕਿਵੇਂ ਇਹ ਡੱਬ ਜਿਹੇ ਲਾਏ ਲੈਂਦੀਆਂ, ਜਿੱਥੋਂ ਬੈਠਦੀਆਂ ਨੇ ਨਾ ਸਾਰਾ ਨੀਚੋਂ ਗਿੱਲਾ ਜਿਹਾ, ਸਾਈਡਾਂ ਤੋਂ ਗੋਹਾ ਜਿਹਾ ਲਾਈ ਲੈਂਦੀਆਂ ਨੇ। ਨਾਲੇ ਆਪਾਂ ਫਰਸ਼ ਧੋ ਦਾਂਗੇ ਜੀ। ਮੱਝਾਂ ਨੂੰ ਨਵਾਉਣ ਨੂੰ ਤਾਂ ਦੋ ਮਿੰਟ ਲੱਗਦੇ ਨੇ ਬਸ, ਪਿੰਡੇ 'ਤੇ ਪਾਣੀ ਪਾਓ, ਉਹਦੀ ਸਾਰਾ ਗੋਹਾ ਜਿਹਾ ਲੈ ਜਾਂਦਾ। ਇਹਨਾਂ ਦੇ ਡੱਬ ਜਿਹੇ ਪੈ ਜਾਂਦੇ ਨੇ, ਫਿਰ ਜਿੰਨੇ ਚਿਰ ਉਹ ਡੱਬ ਜਿਹੇ ਲੈਂਦੇ ਨੇ ਚਿੱਟੇ ਪਿੰਡੇ ਤੋਂ, ਉਹਨਾਂ ਚਿਰ ਐਂ ਹੁੰਦਾ ਵੀ ਨਵਾਈ ਚੱਲੋ। ਜੀ ਆਪਾਂ ਨਾਲੇ ਪਾਣੀ ਪੀਈ ਜਾਂਦੇ ਨਾਲ ਨਾਲ, ਜਦੋਂ ਬਾਲਟੀ 'ਚ ਪਾਣੀ ਵਿਹਲਾ ਹੋ ਜਾਂਦਾ ਹੋਰ ਪਾਣੀ ਪਾ ਦਿੰਦੇ ਹਾਂ। ਮੈਂ ਬਾਹਰ ਨਹੀਂ ਖੋਲ੍ਹੀਆਂ, ਨਹੀਂ ਤਾਂ ਬਾਹਰ ਅਸੀਂ ਚੁਬੱਚੇ 'ਚ ਪਾਣੀ ਪਿਆਉਂਦੇ ਹਾਂ। ਮੈਂ ਕਿਹਾ ਚਲੋ ਆਪਾਂ ਇੱਥੇ ਹੀ ਪਿਆ ਦਿੰਦੇ ਹਾਂ। ਥੋੜ੍ਹਾ ਜਿਹਾ ਇੱਥੇ ਗੋਹਾ ਪਿਆ ਸੀ, ਆਪਾਂ ਇਹ ਵੀ ਚੱਕ ਕੇ ਉੱਧਰ ਟੋਕਰੇ 'ਚ ਪਾਤਾ, ਨਹੀਂ ਫਿਰ ਪਾਣੀ ਦੇ ਵਿੱਚ ਤਿਰੀ ਜਾਣਾ। ਇਹਦੇ ਪਾਪਾ ਆਪਣੀ ਦਵਾਈ ਲੈਣ ਗਏ ਹੋਏ ਸੀਗੇ ਪਟਿਆਲੇ। ਮੈਂ ਕਿਹਾ ਚੱਲ ਅੱਜ ਮੈਂ ਨਵਾ ਦਿੰਦੀ ਹਾਂ, ਜੇ ਉਹ ਨਵਾਉਂਦੇ ਫਿਰ ਵੱਧ ਲੇਟ ਹੋ ਜਾਂਦੇ। ਫਿਰ ਮੈਂ ਸਵੇਰੇ ਨਹੀਂ ਨਵਾਈਆਂ, ਸ਼ਾਮ ਨੂੰ ਹੀ ਨਵਾਈਆਂ ਤਿੰਨ ਕੁ ਵਜੇ, ਤਿੰਨ ਸਾਢੇ ਤਿੰਨ ਦਾ ਟਾਈਮ ਸੀਗਾ। ਮੈਂ ਆਪਾਂ ਨਵਾਤੀਆਂ, ਨਾਲੇ ਪਾਣੀ ਪਿਆ ਤਾ, ਨਾਲੇ ਫਰਸ਼ ਧੋਤਾ। ਇੱਧਰ ਐਸ਼ਵੀਰ ਫਿਰ ਰਿਹਾ ਵਿੱਚ। ਇਹ ਕਹਿ ਰਿਹਾ ਸੀ ਮੰਮਾ ਮੈਨੂੰ ਪੈਪ ਫੜਾ ਦਿਓ, ਮੈਂ ਨਵਾ ਦਿੰਦਾ ਮੱਝਾਂ। ਮੈਂ ਕਿਹਾ ਨਹੀਂ, ਤੇਰੇ ਲੱਤ ਮਾਰਨਗੀਆਂ, ਤੂੰ ਛੋਟਾ ਹੈ। ਇਹ ਨਾਲ ਪੰਗੇ ਲੈਂਦਾ ਹੁੰਦਾ ਜੀ ਹਰ ਵਾਰ, ਆਪਦੇ ਪਾਪਾ ਦੇ ਵੀ ਨਾਲ ਲੱਗਦਾ ਹੁੰਦਾ, ਕਹਿੰਦਾ ਮੈਂ ਪੈਪ ਫੜੂੰਗਾ। ਇਹਨੂੰ ਬਹੁਤ ਚਾਅ ਰਹਿੰਦਾ। ਕੋਈ ਵੀ ਕੰਮ ਕਰਦੇ ਆਪਾਂ, ਸਬਜ਼ੀ ਭਾਜੀ ਲਾਉਂਦੇ, ਕੁਛ ਵੀ ਕਰਦੇ ਹਾਂ, ਐਸ਼ਵੀਰ ਵਿੱਚ ਹੱਥ ਭਾਗ ਲੈਂਦਾ ਹੀ ਲੈਂਦਾ। ਇਹਨੇ ਉੱਧਰ ਇੰਨੀ ਸੋਹਣੀ ਮੱਕੀ ਬੀਜੀ ਸੀ, ਕੁੱਕੜੀਆਂ ਲੱਗ ਰਹੀਆਂ, ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਹੁਣ ਤੋੜ ਕੇ ਲੈ ਕੇ ਆਉਂਦਾ ਹੁੰਦਾ, ਕਹਿੰਦਾ ਮੇਰੇ ਛੱਲੀਆਂ ਖਾ ਲਓ ਸਾਰੇ। ਪਰ ਦਾਣੇ ਬਹੁਤ ਘੱਟ ਲੱਗੇ ਨੇ, ਕਿਉਂਕਿ ਉਹ ਇਸ ਵਾਰ ਵਾਲੀ ਉਹ ਮੱਕੀ ਸੀ ਜੀ, ਇਹਨੇ ਕੁੱਕੜੀਆਂ ਭੋਰ ਕੇ ਮੱਕੀ ਸਿੱਟਤੀ ਤੀ, ਉਹ ਉਹੀ ਹਰੀ ਹੋ ਗਈ। ਪਰ ਜਿੰਨੇ ਪੰਜਾਹ ਟਾਂਡੇ ਬੀਜੇ ਹੋਣਗੇ, ਸਾਰਿਆਂ ਨੂੰ ਦੋ ਦੋ ਕੁੱਕੜੀਆਂ ਲੱਗੀਆਂ ਪਈਆਂ ਨੇ। ਇਹ ਨਹੀਂ ਹੋਇਆ ਵੀ ਕਿਸੇ ਨੂੰ ਨਾ ਕੁੱਕੜੀ ਲੱਗੀ ਹੋਵੇ।
ਅਸੀਂ ਤਾਂ ਕਹਿੰਦੇ ਵੀ ਚੱਲ ਪੱਟਦੇ ਨੇ, ਇੱਥੇ ਮੂੰਗਫਲੀ ਲਾਈ ਹੋਈ ਹੈ। ਇਹ ਕਹਿੰਦਾ ਨਹੀਂ, ਮੈਂ ਗੁੱਸੇ ਹੋ ਜੂ ਜੇ ਮੇਰੀ ਮੱਕੀ ਕਿਸੇ ਨੇ ਪੱਟੀ ਹੈ। ਪਰ ਇਹਨੇ ਜਿੱਦਣ ਨਾਲ ਰਖਾ ਲਈ, ਪਰ ਹੁਣ ਸਾਰੇ ਮੌਜ ਨਾਲ ਕੁੱਕੜੀਆਂ ਖਾਂਦੇ ਨੇ ਜੀ ਬੂਟੇ। ਐਸ਼ ਵੀਰ ਇੱਧਰ ਵਿੱਚ ਫੇਰ ਆ ਗਿਆ, ਮੰਮਾ ਮੈਨੂੰ ਪਾਈਪ ਫੜਾ ਦਿਓ। ਮੈਂ ਕਿਹਾ ਮੈਂ ਤੇਰੇ 'ਤੇ ਪਾਣੀ ਪਾ ਦੂੰ, ਭੱਜ ਜਾ। ਫਿਰ ਭੱਜ ਗਿਆ। ਲਓ ਜੀ, ਰਾਤ ਸਾਨੂੰ ਇੱਕ ਅਲੋਸਮੈਂਟ ਸੁਣੀ, ਸਾਢੇ ਇੱਕ ਦਸ ਦਾ ਟਾਈਮ ਸੀਗਾ, ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਸੀਗਾ। ਸੁੱਤੇ ਜਿਹੇ ਪਏ ਸੀਗੇ ਅਸੀਂ ਅਤੇ ਇੱਕੋ ਲਖਤ ਜਾਗ ਜਿਹੀ ਆਈ ਜਦੋਂ ਬਾਬਾ ਜੀ ਨੇ ਅਲੋਸਮੈਂਟ ਕੀਤੀ। ਕਹਿੰਦੇ ਜੀ ਆਪਣੇ ਨਾਲ ਵਾਲੇ ਪਿੰਡ ਵੀ ਚਿੱਤਾ ਆ ਗਿਆ, ਉੱਥੇ ਉਹਨਾਂ ਦੇ ਕੁੱਤੇ ਸੀ ਕਿਸੇ ਦੇ, ਵੀ ਉਹ ਖਾਧੇ ਪਏ ਨੇ। ਪਤਾ ਨਹੀਂ ਸੱਚ ਹੈ ਜੀ ਖਾਨੀ ਝੂਠ ਹੈ, ਬਸ ਹੁਣ ਅਲੋਸਮੈਂਟਾਂ ਨੇੜੇ ਪਿੰਡਾਂ 'ਚ ਹੋ ਹੀ ਜਾਂਦੀਆਂ ਨੇ, ਸੁਣ ਕੇ ਇੰਨਾ ਡਰ ਲੱਗਦਾ। ਸਾਡੇ ਬੱਚਿਆਂ ਦਾ ਸਕੂਲ ਹੈ ਜਿਹੜਾ, ਉਹ ਪਿੰਡ ਦੇ ਬਿਲਕੁਲ ਨਾਲ ਹੀ ਹੈ ਜੀ, ਜਿੱਥੇ ਕਹਿੰਦੇ ਨੇ ਚਿੱਤਾ ਆ ਗਿਆ। ਅਲੀਪੁਰ ਬੋਲੇ ਸੀਗੇ ਵੀ ਅਲੀਪੁਰ ਚਿੱਤਾ ਆ ਗਿਆ, ਅਤੇ ਅਲੀਪੁਰ ਦੇ ਨਾਲ ਹੀ ਬੈਣਾ ਪਿੰਡ ਹੈ ਜੀ, ਉੱਥੇ ਇਹਨਾਂ ਦਾ ਸਕੂਲ ਹੈ ਬੱਚਿਆਂ ਦਾ। ਉੱਥੇ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਹੈ, ਆਪਣੇ ਬੱਚੇ ਉੱਥੇ ਪੜ੍ਹਦੇ ਨੇ। ਅਤੇ ਪਰ ਬਹੁਤ ਜ਼ਿਆਦਾ ਡਰ ਲੱਗਦਾ ਜੀ ਸੁਣ ਕੇ ਇਹ ਖਬਰਾਂ। ਪਤਾ ਨਹੀਂ ਸੱਚੀਆਂ ਨੇ ਲੋਕ ਫੈਲਾਉਂਦੇ ਨੇ, ਪਤਾ ਨਹੀਂ ਝੂਠੀਆਂ। ਕਹਿੰਦੇ ਉੱਥੇ ਕਈ ਕੁੱਤਿਆਂ ਦੇ ਉਹ ਮਿਲੀਆਂ ਨੇ ਹੱਡੀਆਂ, ਵੀ ਜਿਨ੍ਹਾਂ ਦੇ ਘਰੇ ਰੱਖੇ ਹੋਏ ਸੀ ਕੁੱਤੇ, ਖੋਲ੍ਹੇ ਖੁੱਲ੍ਹੇ ਹੋਣਗੇ, ਉਹ ਬਾਹਰ ਗਏ ਅਤੇ ਵੀ ਉਹਨੇ ਖਾ ਲਏ ਚਿੱਤੇ ਨੇ। ਫਿਰ ਸ਼ਾਮ ਨੂੰ ਇਕੱਠ ਹੋਇਆ, ਉਹ ਬਾਬਾ ਜੀ ਕਹਿੰਦੇ ਵੀ ਅਲੋਸਮੈਂਟ ਪੰਚਾਇਤ ਦਾ, ਵੀ ਭਾਈ ਅਲੋਸਮੈਂਟ ਕਰਾਓ ਵੀ ਚਿੱਤਾ ਆਪਣੇ ਪਿੰਡ ਦੇ ਵਿੱਚ ਹੀ ਹੈ। ਸਬਰੀਤ ਤਾਂ ਸੁੱਤੀ ਪਈ ਤੀ, ਇਹਦੇ ਪਾਪਾ ਨੂੰ ਵੀ ਜਾਗ ਆ ਗਈ, ਐਸ਼ਵੀਰ ਨੂੰ ਵੀ, ਮੈਨੂੰ ਵੀ। ਅਸੀਂ ਫੋਨ ਜਿਹੀ ਦੇਖ ਰਹੇ ਸੀ, ਫੋਨ ਦੇਖ ਕੇ ਹਜੇ ਪੈ ਗਏ, ਬਸ ਮਾੜੀ ਜਿਹੀ ਨੀਂਦ ਜਿਹੀ ਉਹ ਆਈ। ਐਸ਼ਵੀਰ ਉਹਦੀ ਬੈਠਾ ਹੋਇਆ, ਮੰਮਾ ਬਾਬਾ ਕੀ ਬੋਲਦੇ ਨੇ ਬਾਬਾ ਜੀ? ਮੈਂ ਕਿਹਾ ਪੁੱਤ ਇਹ ਤਾਂ ਚਿੱਤੇ ਬਾਰੇ ਬੋਲਦੇ। ਫਿਰ ਡਰ ਜਿਹਾ ਲੱਗਣ ਲੱਗ ਜਾਂਦਾ ਜੀ। ਫਿਰ ਤਾਂ ਰਾਤ ਨੂੰ ਜੇ ਬਾਹਰ ਵੀ ਨਿਕਲਦੇ ਨਾ, ਡਰ ਲੱਗਦਾ ਵੀ ਕਿਤੇ ਇੱਥੇ ਨਾ ਹੋਵੇ, ਕਿ ਚਿੱਤਾ ਇੱਥੇ ਨਾ ਹੋਵੇ। ਜਦ ਆਪਾਂ ਕੋਈ ਗੱਲ ਸੁਣਦੇ ਨਹੀਂ ਹੈਗੇ ਉਦੋਂ ਤਾਂ ਕੋਈ ਉਹ ਨਹੀਂ, ਜਦੋਂ ਗੱਲ ਸੁਣ ਲੈਂਦੇ ਫਿਰ ਉਹ ਤੋਂ ਬਹੁਤ ਜ਼ਿਆਦਾ ਡਰ ਜਿਹਾ ਹੋ ਜਾਂਦਾ। ਊਂ ਚਾਹੇ ਸਾਰਾ ਦਿਨ ਫਿਰੀ ਜਾਓ, ਫਿਰ ਡਰ ਲੱਗਣ ਲੱਗ ਜਾਂਦਾ। ਪਹਿਲਾਂ ਇੱਧਰ ਪਟਿਆਲੇ ਏਰੀਏ ਸੀਗਾ ਜੀ, ਉੱਥੋਂ ਤਾਂ ਕਹਿੰਦੇ ਲੰਗ ਤੋਂ ਫੜ ਲਿਆ ਚਿੱਤਾ। ਹੁਣ ਇੱਧਰ ਅਮਲੋਹ ਵੱਲ ਸਾਈਡ ਕਹੀ ਜਾਂਦੇ ਨੇ ਚਿੱਤਾ ਆ ਗਿਆ। ਲਓ ਜੀ, ਆਪਾਂ ਨੇ ਇੱਧਰ ਸਾਰਾ ਫਰਸ਼ ਵੀ ਧੋਤਾ ਅਤੇ ਮੱਝਾਂ ਵੀ ਦਿੱਤੀਆਂ, ਗਾਵਾਂ ਨਵਾ। ਲਓ ਜੀ, ਇੱਧਰ ਆਪਾਂ ਨਵਾ ਕੇ ਨਾ ਉੱਧਰ ਜਾ ਕੇ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ, ਫਿਰ ਧਾਰਾਂ ਚੋਵਾਂਗੇ, ਫਿਰ ਰੋਟੀ ਰੂਟੀ ਬਣਾਵਾਂਗੇ, ਐਨੇ ਸ਼ਾਮ ਹੋ ਜਾਣੀ ਹੈ। ਥੋੜ੍ਹਾ ਜਿਹਾ ਆਪਾਂ ਇੱਧਰ ਰੜਕਾ ਜਿਹਾ ਮਾਰ ਦਈਏ, ਜਿਹੜਾ ਮਾੜਾ ਮੋਟਾ ਪਾਣੀ ਹੁੰਦਾ ਕੱਢ ਦਈਏ, ਨਹੀਂ ਫਿਰ ਉਹਦੇ 'ਤੇ ਮਾੜਾ ਮੋਟਾ ਮੱਛਰ ਜਿਹਾ ਬੈਠ ਜਾਂਦਾ ਜੀ।
ਡੰਗਰ ਵੀ ਨਖਰੇ ਕਰਦੇ ਨੇ ਜੀ। ਪਾਣੀ ਦੇਖ ਲਓ, ਮੈਂ ਬਾਲਟੀ ਧਰਦੀ ਹਾਂ, ਪੀਂਦੇ ਨਹੀਂ ਹੈਗੇ। ਡੋਲ੍ਹ ਦੇਣਗੇ ਚੱਕ ਕੇ, ਪਰ ਪੀਂਦੇ ਨਹੀਂ। ਸਿਰ ਮਾਰਿਆ ਬਾਲਟੀ ਇੱਧਰ, ਸਿਰ ਮਾਰਿਆ ਇੱਧਰ, ਡੋਲ੍ਹ ਕੇ ਰੱਖ ਦਿੰਦੇ।